ਤਰੀਕ ਨੂੰ ਐਮਐਲਏ ਦੇ ਘਰਾਂ ਦਾ ਘਿਰਾਓ ਕਰਨਾ ਹੈਗਾ, ਅਸੀਂ ਉਹਨਾਂ ਨੂੰ ਚੇਤਾਵਨੀ ਪੱਤਰ ਦੇਣੇ ਹੈਗੇ ਆ। ਪੰਜਾਬ ਦੀ ਭਗਵੰਤ ਮਾਨ ਸਰਕਾਰ ਜਿਹੜੀ ਬੀਜੇਪੀ ਆਰਐਸਐਸ ਦੇ ਰਾਹ ਦੇ ਉੱਤੇ ਦੋ ਕਦਮ ਉਹਨਾਂ ਨੂੰ ਅੱਗੇ ਚੱਲ ਕੇ ਉਹਨਾਂ ਨੂੰ ਭਰੋਸੇ ਦੇ ਵਿੱਚ ਲੈ ਰਹੀ ਆ। ਅਸਲ ਉਹਦੇ ਵਿੱਚ ਇਹਨਾਂ ਨੇ ਕਿਹਾ ਹੈ ਵੀ ਇਹ ਤਾਂ ਸਾਡੇ ਜਿਹੜਾ ਪੰਜਾਬ ਦੇ ਨਾਲ ਸੰਬੰਧਿਤ ਮੰਗਾਂ ਹੀ ਨਹੀਂ। ਮੈਂ ਕਹਿੰਦਾ ਵੀ ਐਡਾ ਕੋਈ ਨਿਖੇਧ ਤੇ ਨਲਾਇਕ ਮੁੱਖ ਮੰਤਰੀ ਅੱਜ ਤੱਕ ਨਹੀਂ ਹੋਇਆ ਵੀ ਜਿਹੜਾ ਆਪਣੀ ਮੰਗਾਂ ਨੂੰ ਮੰਨਣਾ ਦੂਜੀ ਗੱਲ ਵੀ ਜਿਹੜੀ ਆਪਦੀ ਪੰਜਾਬ ਦੀ ਦਾਅਵੇਦਾਰੀ ਛੱਡ ਰਿਹਾ। ਨੂੰ ਇਹ ਸਹੀ ਪਾਈ ਹੈ ਡੈਮ ਸੇਫਟੀ ਐਕਟ ਸਾਰਿਆਂ ਤੇ ਮਤਲਬ ਜਿਹੜਾ ਕੇਂਦਰ ਦੇ ਪੱਖ ਦੇ ਵਿੱਚ ਇਹ ਚੱਲ ਰਿਹਾ। ਬੀ ਟੀਮ ਇਹ ਲਗਾਤਾਰ ਜਿਹੜੀ ਸਾਬਤ ਹੋ ਰਹੀ ਹੈ ਤੇ ਉਹਦੇ ਵਿਰੋਧ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਜਿਹੜਾ ਸਵਾਲ ਕਰਦਾ ਸੀ ਵੀ ਜਿਹੜੇ ਕਿਸਾਨ ਆਪਦੇ ਦੇਸ਼ ਦੀ ਰਾਜਧਾਨੀ ਤੇ ਆ ਰਹੇ ਹੈਗੇ ਆ ਤੇ ਰਾਜਧਾਨੀ ਤੇ ਨਹੀਂ ਜਾ ਸਕਦੇ ਤਾਂ ਇਹ ਬਹੁਤ ਮਾੜੀ ਗੱਲ ਹੈ। ਅੱਜ ਜਦ ਹੁਣ ਅਸੀਂ ਚੰਡੀਗੜ੍ਹ ਆਪਦੀ ਰਾਜਧਾਨੀ ਤੇ ਜਾਂਦੇ ਆ ਤਾਂ ਉਹੀ ਇਹਦੇ ਦੋਹਰੇ ਕਿਰਦਾਰ ਸਾਡੇ ਸਾਹਮਣੇ ਆ ਰਹੇ ਹੈਗੇ।
ਬਰਾੜ ਕੋਕਰੀ, ਤੁਸੀਂ ਦੇਖ ਰਹੇ ਹੋ ਅਵਾਜ਼ ਪਿੰਡਾਂ ਦੀ ਚੈਨਲ। ਅੱਜ ਜਲਾਲਾਬਾਦ ਮਾਰਕੀਟ ਕਮੇਟੀ ਵਿਖੇ ਮੀਟਿੰਗ ਰੱਖੀ ਗਈ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ। ਇਸ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸ਼ਾਮਲ ਹੋਏ ਹਨ। ਆਓ ਗੱਲਬਾਤ ਕਰਦੇ ਹਾਂ ਕਿ ਇਹ ਆਉਣ ਵਾਲੇ ਦਿਨਾਂ ਵਿੱਚ ਕਿਸ ਏਜੰਡਿਆਂ ਤੇ ਗੱਲ ਕੀਤੀ ਗਈ, ਮੀਟਿੰਗ ਰੱਖੀ ਗਈ ਹੈ। ਆਓ ਗੱਲਬਾਤ ਕਰਾਉਂਦੇ ਹਾਂ ਤੁਹਾਨੂੰ ਜ਼ਿਲ੍ਹਾ ਆਗੂਆਂ ਦੇ ਨਾਲ। ਹਾਂਜੀ ਪ੍ਰਧਾਨ ਜੀ, ਜੋ ਅੱਜ S K M Fazilka, ਜ਼ਿਲ੍ਹਾ ਫਾਜ਼ਿਲਕਾ ਵੱਲੋਂ ਮੀਟਿੰਗ ਰੱਖੀ ਗਈ ਹੈ ਜਲਾਲਾਬਾਦ ਮਾਰਕੀਟ ਕਮੇਟੀ ਵਿੱਚ, ਇਹ ਕਿਸ ਵਿਸ਼ੇ ਨੂੰ ਲੈ ਕੇ ਰੱਖੀ ਗਈ?
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅਸੀਂ ਜੋ ਕੱਲ੍ਹ ਇਹ ਸਾਡੀ ਲੁਧਿਆਣੇ ਦੇ ਵਿੱਚ ਮੀਟਿੰਗ ਹੋਈ ਹੈ ਐਸਕੇਐਮ ਦੀ, ਉਹਦੇ ਤਹਿਤ ਕੁਝ ਪ੍ਰੋਗਰਾਮ ਦਿੱਤੇ ਗਏ ਆ, ਜਿਵੇਂ ਦਸ ਤਰੀਕ ਨੂੰ ਐਮਐਲਏ ਦੇ ਘਰਾਂ ਦਾ ਘਿਰਾਓ ਕਰਨਾ ਹੈਗਾ, ਅਸੀਂ ਉਹਨਾਂ ਨੂੰ ਚੇਤਾਵਨੀ ਪੱਤਰ ਦੇਣੇ ਹੈਗੇ ਆ। ਉਹਦੇ ਵਾਸਤੇ ਅੱਜ ਅਸੀਂ ਇੱਥੇ ਜਲਾਲਾਬਾਦ ਬਲਾਕ ਦੀ ਜਿਹੜੀ ਮੀਟਿੰਗ ਕੀਤੀ ਗਈ ਹੈ, ਉਹਦੇ ਵਾਸਤੇ ਸਾਰੀਆਂ ਅਸੀਂ ਤਿਆਰੀਆਂ ਦਾ ਜਾਇਜ਼ਾ ਤੇ ਜਿਹੜੀਆਂ ਡਿਊਟੀਆਂ ਵੱਖੋ ਵੱਖ ਲਾਈਆਂ ਸੀਗੀਆਂ। ਇਹ ਸਾਡਾ ਮੇਨ ਮਕਸਦ ਤਾਂ ਇਹ ਹੈਗਾ ਵੀ ਜਿਹੜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਜਿਹੜੀ ਬੀਜੇਪੀ ਆਰਐਸਐਸ ਦੇ ਰਾਹ ਦੇ ਉੱਤੇ ਦੋ ਕਦਮ ਉਹਨਾਂ ਨੂੰ ਅੱਗੇ ਚੱਲ ਕੇ ਉਹਨਾਂ ਨੂੰ ਭਰੋਸੇ ਦੇ ਵਿੱਚ ਲੈ ਰਹੀ ਆ। ਅਸਲ ਉਸ ਦੇ ਖਿਲਾਫ ਹੀ ਹੈ ਜਿਹੜਾ ਸਾਡਾ ਪੰਜ ਤਰੀਕ ਨੂੰ ਚੰਡੀਗੜ੍ਹ ਕੂਚ ਦਾ ਪ੍ਰੋਗਰਾਮ ਸੀ, ਜਿਹੜਾ ਇਹਨਾਂ ਨੇ ਸਾਡੇ ਕਿਸਾਨ ਆਗੂਆਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਤੇ ਜਿਹੜਾ ਇੱਕ ਦਹਿਸ਼ਤ ਦਾ ਮਾਹੌਲ ਸਿਰਜ ਕੇ ਸਾਡੇ ਜਿਹੜਾ ਕਾਫਲਿਆਂ ਨੇ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਆ। ਉਹਦੇ ਵਿੱਚ ਇਹਨਾਂ ਨੇ ਕਿਹਾ ਹੈ ਵੀ ਇਹ ਤਾਂ ਸਾਡੇ ਜਿਹੜਾ ਪੰਜਾਬ ਦੇ ਨਾਲ ਸੰਬੰਧਿਤ ਮੰਗਾਂ ਹੀ ਨਹੀਂ। ਮੈਂ ਕਹਿੰਦਾ ਵੀ ਐਡਾ ਕੋਈ ਨਿਖੇਧ ਤੇ ਨਲਾਇਕ ਮੁੱਖ ਮੰਤਰੀ ਅੱਜ ਤੱਕ ਨਹੀਂ ਹੋਇਆ ਵੀ ਜਿਹੜਾ ਆਪਣੀ ਮੰਗਾਂ ਨੂੰ ਮੰਨਣਾ ਦੂਜੀ ਗੱਲ ਵੀ ਜਿਹੜੀ ਆਪਦੀ ਪੰਜਾਬ ਦੀ ਦਾਅਵੇਦਾਰੀ ਛੱਡ ਰਿਹਾ ਹੈਗਾ। ਜਿਵੇਂ ਪਹਿਲਾਂ ਵੀ ਇਹਨੇ ਕੁਝ ਸਬੂਤ ਦਿੱਤੇ ਆ ਜਿਹੜੀ ਆਪਦੀ ਦਾਅਵੇਦਾਰੀ ਛੱਡਣ ਦੀ, ਜਦੋਂ ਚੰਡੀਗੜ੍ਹ ਦਾ ਮਾਮਲਾ ਆਇਆ ਸੀ ਜਾਂ ਉੱਥੇ ਇੱਕ ਆਪਣਾ ਵਿਧਾਨ ਸਭਾ ਬਣਾਉਣ ਦੀ ਗੱਲ ਆਈ ਸੀਗੀ ਹਰਿਆਣੇ ਦੀ, ਤਾਂ ਉਦੋਂ ਇਹਨੇ ਨਾਲ ਇਹ ਕਿਹਾ ਸੀ ਵੀ ਪੰਜਾਬ ਨੂੰ ਵੀ ਸਾਨੂੰ ਉੱਥੇ ਜਿਹੜੀ ਵਿਧਾਨ ਸਭਾ ਬਣਾਉਣ ਦੀ ਆਗਿਆ ਦਿੱਤੀ ਜਾਵੇ। ਤੇ ਹੁਣ ਵੀ ਇਹਨੇ ਇਹ ਸਾਬਤ ਕੀਤਾ, ਇਹ ਪੰਜਾਬ ਦੀ ਅਸਲ ਦਾਅਵੇਦਾਰੀ ਛੱਡ ਰਿਹਾ ਵੀ ਜਿਸ ਤਰ੍ਹਾਂ ਕੇਂਦਰ ਤਾਕਤਾਂ ਦਾ ਕੇਂਦਰੀਕਰਨ ਕਰ ਰਿਹਾ, ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾ ਰਿਹਾ। ਜਿੰਨੀਆਂ ਕੇਂਦਰ ਜਿਹੜੀਆਂ ਪਾਲਿਸੀਆਂ ਲੈ ਕੇ ਆ ਰਿਹਾ, ਜਿਵੇਂ ਐਜੂਕੇਸ਼ਨ ਦੀ ਪਾਲਿਸੀ ਹੈ, ਉਹਨੂੰ ਇਹ ਸਹੀ ਪਾਈ ਹੈ, ਡੈਮ ਸੇਫਟੀ ਐਕਟ, ਸਾਰਿਆਂ ਤੇ ਮਤਲਬ ਜਿਹੜਾ ਕੇਂਦਰ ਦੇ ਪੱਖ ਦੇ ਵਿੱਚ ਇਹ ਚੱਲ ਰਿਹਾ। ਬੀ ਟੀਮ ਇਹ ਲਗਾਤਾਰ ਜਿਹੜੀ ਸਾਬਤ ਹੋ ਰਹੀ ਹੈ ਤੇ ਉਹਦੇ ਵਿਰੋਧ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਜਿਹੜਾ
ਇਹ ਪ੍ਰਧਾਨ ਜੀ, ਇੱਕ ਜਿਹੜਾ ਚੰਡੀਗੜ੍ਹ ਵੜਨ ਤੋਂ ਅਹ, ਰੋਕਿਆ ਜਾ ਰਿਹਾ ਹੈ, ਇਹ ਤੁਸੀਂ ਇਸ ਨੂੰ ਇਸ ਨਜ਼ਰੀਏ ਨੂੰ ਕਿਸ ਹਿਸਾਬ ਨਾਲ ਦੇਖ ਰਹੇ ਹੋ ਵੀ ਚੰਡੀਗੜ੍ਹ ਭਗਵੰਤ ਮਾਨ ਵੱਲੋਂ ਰੋਕਿਆ ਹੈ? ਉਹ ਕਿਸ ਨਜ਼ਰੀਏ ਨਾਲ ਤੁਸੀਂ ਦੇਖ ਰਹੇ ਹੋ ਵੀ ਕਿਉਂ ਰੋਕਿਆ ਜਾ ਰਿਹਾ?
ਇਹ ਰੋਕਿਆ ਤਾਂ ਇਹ ਜਿਹੜੀ ਕਾਰਪੋਰੇਟ ਦੇ ਪੱਖ ਦੇ ਵਿੱਚ ਵਫਾਦਾਰੀ ਸਾਬਤ ਕਰਨ ਦਾ ਇਹ ਸਾਰਾ ਪਰਪਸ ਬਣਦਾ। ਉਹਨਾਂ ਨੂੰ ਇਹਨੇ ਵਫਾਦਾਰੀ ਸਾਬਤ ਕਰਕੇ ਇਹ ਦੱਸਿਆ ਵੀ ਤੁਸੀਂ ਆਓ ਇੱਥੇ, ਜਿਹੜੇ ਭਾਰਤਮਾਲਾ ਵਰਗੇ ਪ੍ਰੋਜੈਕਟ ਜਾਂ ਹੋਰ ਜੋ ਕੁਝ ਕਾਰਪੋਰੇਟ ਦਾ ਏਜੰਡਾ ਹੈਗਾ, ਜੋ ਕੁਝ ਤੇ ਕਰਨਾ ਚਾਹੁੰਦਾ, ਉਹਦੇ ਲਈ ਇਹ ਦੱਸਦਾ ਵੀ ਮੈਂ ਤੁਹਾਡੇ ਲਈ ਮਾਹੌਲ ਸੁਖਾਵਾਂ ਕਰਦਾ ਹੈਗਾ, ਕਿਉਂਕਿ ਪਤਾ ਵੀ ਜਿਹੜੀ ਪੰਜਾਬ ਦੀ ਕਿਸਾਨ ਲਹਿਰ ਇਹ ਦੇਸ਼ ਨੂੰ ਜਿਹੜੀ ਅਗਵਾਈ ਦਿੰਦੀ ਹੈਗੀ ਹੈ। ਉਹ ਕਹਿੰਦਾ ਮੈਂ ਇਹਨਾਂ ਨੂੰ ਗੁੱਠੇ ਲਾਤਾ। ਮਤਲਬ ਇਹ ਮਕਸਦ ਇਹਦਾ ਸਿਰਫ ਇੰਨਾ ਹੀ ਆ ਵੀ ਜਿਸ ਤਰ੍ਹਾਂ ਕੇਂਦਰ ਦੀ ਮੋਦੀ ਸਰਕਾਰ ਕਾਰਪੋਰੇਟਾਂ ਦੇ ਪੱਖ ਦੇ ਵਿੱਚ ਲਗਾਤਾਰ ਖੜੀ ਹੈ, ਕਾਨੂੰਨ ਬਣਾ ਰਹੀ ਹੈ, ਸਾਰੇ ਇਸ ਦੇਸ਼ ਦੀਆਂ ਜ਼ਮੀਨਾਂ, ਜਲ ਜੰਗਲ ਲੁਟਾਉਣ ਲਈ ਤਿਆਰ ਹੈਗੀ ਹੈ, ਉਸੇ ਤਰ੍ਹਾਂ ਭਗਵੰਤ ਮਾਨ ਵੀ ਕਹਿੰਦਾ ਵੀ ਮੈਂ ਕਿਸੇ ਨਾਲ ਪਿੱਛੇ ਨਹੀਂ ਹੈ, ਆਓ ਤੁਹਾਡੇ ਲਈ ਮਾਹੌਲ ਸਾਜ਼ਗਾਰ ਆ। ਇਸੇ ਕਰਕੇ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕਦਾ। ਤੇ ਦੂਜੀ ਗੱਲ ਇਹ ਹੈਗੀ ਆ ਵੀ ਇਹਦਾ ਦੋਹਰੇ ਮਾਪਦੰਡ ਵੀ ਸਾਡੇ ਸਾਹਮਣੇ ਆ ਰਹੇਗਾ। ਜਿਸ ਤਰ੍ਹਾਂ ਜਦੋਂ ਇਹ ਸੱਤਾ ਦੇ ਵਿੱਚ ਨਹੀਂ ਸੀਗਾ ਤਾਂ ਦੂਜਿਆਂ ਨੂੰ ਇਹ ਸਵਾਲ ਕਰਦਾ ਸੀ ਵੀ ਜਿਹੜੇ ਕਿਸਾਨ ਆਪਦੇ ਦੇਸ਼ ਦੀ ਰਾਜਧਾਨੀ ਤੇ ਆ ਰਹੇ ਹੈਗੇ ਆ ਤੇ ਰਾਜਧਾਨੀ ਤੇ ਨਹੀਂ ਜਾ ਸਕਦੇ, ਤਾਂ ਇਹ ਬਹੁਤ ਮਾੜੀ ਗੱਲ ਹੈ। ਅੱਜ ਜਦ ਹੁਣ ਅਸੀਂ ਚੰਡੀਗੜ੍ਹ ਆਪਦੀ ਰਾਜਧਾਨੀ ਤੇ ਜਾਂਦੇ ਆ ਤਾਂ ਉਹੀ ਇਹਦੇ ਦੋਹਰੇ ਕਿਰਦਾਰ ਸਾਡੇ ਸਾਹਮਣੇ ਆ ਰਹੇ ਹੈਗੇ।
ਠੀਕ ਹੈ ਜੀ, ਧੰਨਵਾਦ।
ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਸਾਰੇ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸੰਘਰਸ਼ਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਸੰਘਰਸ਼ਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵਧਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵਧਦੇ ਜਾਣੇ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ।
ਚਾਰ ਸੌ ਵੀਹ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਚਾਰ ਸੌ ਵੀਹ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਸਾਰਿਆਂ ਦਾ।